ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਡਮ ਸਾਡੇ ਨਾਲ ਮੌਜੂਦ ਨੇ ਦਾ visa ਆਫਿਸ ਤੋਂ। ਇੰਪੋਰਟੈਂਟ ਗੱਲ ਇਹ ਹੈ ਕਿ ਇਸ ਵਕਤ offer letter ਦਾ ਕੀ ਟ੍ਰੈਂਡ ਚੱਲ ਰਿਹਾ ਹੈ। UK ਦੀ offer letter ਨੂੰ ਲੈ ਕੇ ਕਈ ਤਰ੍ਹਾਂ ਦੇ ਭਰਮ ਭੁਲੇਖੇ ਨੇ, ਜਿਨ੍ਹਾਂ ਦੇ ਉੱਪਰ ਪੂਰੀ ਕਲੈਰਿਟੀ ਸਨੇਹਾ ਮੈਡਮ ਦੇਣਗੇ। ਬਹੁਤ ਸਵਾਗਤ ਹੈ ਜੀ ਤੁਹਾਡਾ। ਮੈਂ ਚਾਹੂੰਗਾ ਪੂਰੀ ਕਲੈਰਿਟੀ ਤੁਸੀਂ ਸਾਡੇ ਨਾਲ ਸਾਂਝੀ ਕਰੋ।
ਸੋ UK study visa ਦੀ ਗੱਲ ਕਰੀਏ ਤਾਂ ਇਸ time ਪ੍ਰੈਜ਼ੈਂਟ offer letters ਦਾ ਕੀ ਟ੍ਰੈਂਡ ਚੱਲ ਰਿਹਾ ਹੈ? ਕਾਫੀ ਸਟੂਡੈਂਟਸ ਹੋਣਗੇ ਜਿਨ੍ਹਾਂ ਨੇ offer ਲੈਟਰਸ ਅਪਲਾਈ ਕੀਤੀ ਆ, ਉਹ ਵੇਟ ਕਰ ਰਹੇ ਆ। ਕਾਫੀ ਇੱਦਾਂ ਦੇ ਸਟੂਡੈਂਟਸ ਹੋਣਗੇ ਜਿਨ੍ਹਾਂ ਦੀ offer letter ਆ ਗਈ ਆ ਔਰ ਉਹਨਾਂ ਨੇ ਹਾਲੇ ਤੱਕ ਫੀਸਿਸ ਨਹੀਂ ਕਰਵਾਈ ਆ। ਸੋ ਮੈਂ ਤੁਹਾਨੂੰ ਇੱਥੇ ਇੱਕ ਚੀਜ਼ ਕਲੀਅਰ ਕਰਨਾ ਚਾਹੂੰਗੀ ਕਿ offer letter ਨੂੰ ਬਹੁਤ ਹੀ ਇੰਪੋਰਟੈਂਟ ਮੰਨਿਆ ਕਰੋ, ਕਿਉਂਕਿ offer letter ਅਪਲਾਈ ਕਰਨ ਦੀ ਵੀ ਡੈਡਲਾਈਨ ਹੁੰਦੀ ਆ ਔਰ ਤੁਹਾਡੀ fees ਸਬਮਿਟ ਕਰਨ ਦੀ ਵੀ ਡੈਡਲਾਈਨ ਹੁੰਦੀ ਆ। ਅਗਰ ਤੁਸੀਂ ਉਸ ਡੈਡਲਾਈਨ ਤੇ ਨਹੀਂ ਕਰਦੇ ਤਾਂ ਤੁਹਾਨੂੰ ਉਹ ਯੂਨੀਵਰਸਿਟੀ, ਉਹ intake ਨਹੀਂ ਮਿਲਦਾ। ਸੋ offer ਲੈਟਰਸ ਦੀਆਂ ਡੈਡਲਾਈਨਸ ਆਉਣੀਆਂ ਬਹੁਤ ਜਲਦੀ, ਹੋਰ 10-15 ਦਿਨ ਸਟਾਰਟ ਹੋ ਜਾਣੀਆਂ ਵਾ। ਉਦੋਂ ਤੁਸੀਂ ਅਗਰ ਤੁਹਾਡੇ, ਕਿਉਂਕਿ ਹੁੰਦਾ ਕੀ ਆ, ਮੇਰਾ ਇੰਨੇ ਸਾਲਾਂ ਦਾ ਐਕਸਪੀਰੀਅੰਸ ਆ, ਸਟੂਡੈਂਟ ਆਉਂਦਾ ਸਾਡੇ ਕੋਲ 20 ਤਰੀਕ ਨੂੰ, ਸਪੋਜ਼ ਕਰੋ, ਅਸੀਂ ਉਹਨੂੰ ਅਸੈਸਮੈਂਟ ਕਰਕੇ ਇੱਕ ਯੂਨੀਵਰਸਿਟੀ ਪਾਰਟਿਕੂਲਰ ਦੱਸਤੀ ਆ, ਠੀਕ ਹੈ। ਜਦੋਂ ਅਸੀਂ ਉਹਨੂੰ ਪਾਰਟਿਕੂਲਰ ਯੂਨੀਵਰਸਿਟੀ ਦੱਸ ਦਈਦੀ ਆ ਔਰ ਉਹ ਸਾਨੂੰ ਉਸ ਤੋਂ ਬਾਅਦ ਆਪਣੀਆਂ LORs, MOI, experience ਦੇਣ 'ਚ 10-15 ਦਿਨ ਲਗਾ ਦਿੰਦਾ, ਉਦੋਂ ਤੱਕ ਉਹ ਯੂਨੀਵਰਸਿਟੀ ਬੰਦ ਹੋ ਜਾਂਦੀ ਆ। ਸੋ ਮੇਰੇ ਅਕੋਰਡਿੰਗ ਜਾਂ ਤੁਹਾਨੂੰ ਮੇਰਾ ਸ਼ੋਅ ਕਰਨ ਦਾ ਮੋਟਿਵ ਹੈ ਕਿ ਜਿੱਦਣ ਤੁਸੀਂ ਸਾਰੇ ਆਪਣੇ ਡਾਕੂਮੈਂਟਸ ਦਿੰਦੇ ਆ, ਉਦਣ ਤੋਂ ਕਾਊਂਟ ਕਰੋ ਕਿ ਤੁਸੀਂ ਆਪਣੀ offer letter ਅਪਲਾਈ ਕਰਤੀ ਆ। ਸੋ ਉਹਦੇ ਲਈ time ਦੀ ਵੈਲਿਊ ਕਰੋ, time ਸਿਰ ਅਸੈਸਮੈਂਟ ਕਰਵਾਓ, ਕਿਉਂਕਿ ਇੰਟਰਵਿਊ ਦਾ ਪੈਟਰਨ ਹੁਣ ਹਰ ਯੂਨੀਵਰਸਿਟੀ ਆ, ਸੋ time ਲੱਗਦਾ ਇੰਟਰਵਿਊ ਲਈ। ਉਹ ਸਮਹਾਉ ਤੁਹਾਡੀ refuse, I mean interview clear ਨਹੀਂ ਹੁੰਦੀ ਆ, ਤਾਂ ਤੁਹਾਨੂੰ ਕੋਈ ਹੋਰ ਵੀ ਆਪਾਂ ਬੀ ਪਲਾਨ ਦਿੰਦੇ ਆ। ਤਾਂ ਹੁਣ January intake ਦੀਆਂ ਟੋਟਲੀ ਯੂਨੀਵਰਸਿਟੀਜ਼ ਵਿਦਆਊਟ ielts ਵੀ ਓਪਨ ਆ, ਵਿਦ ielts ਅਗਰ ਤੁਸੀਂ ਜਾਣਾ ਚਾਹੁੰਦੇ ਹੋ, ਪਲੱਸ 2 ਤੋਂ ਬਾਅਦ ਟੌਪ ਅਪ ਪ੍ਰੋਗਰਾਮ ਆ, MOI ਦੇ ਬੇਸ ਤੇ ਵੀ ਤੁਸੀਂ ਜਾ ਸਕਦੇ ਹੋ, ਰਿਸਰਚ ਪ੍ਰੋਗਰਾਮ ਦੇ ਵਿੱਚ ਆਪਣੀ ਪਰਿਵਾਰ ਦੇ ਨਾਲ ਵੀ ਜਾ ਸਕਦੇ ਹੋ ਔਰ ਸਾਡੇ ਨਾਲ ਅਪਲਾਈ ਕਰਦੇ ਹੋ ਤਾਂ ਕੋਈ ਵੀ ਤੁਹਾਨੂੰ ਰਿਸਕ ਲੈਣ ਦੀ ਜ਼ਰੂਰਤ ਨਹੀਂ ਆ।
ਤੁਹਾਡੇ ਜ਼ਿਹਨ 'ਚ ਕੋਈ ਵੀ ਭਰਮ ਭੁਲੇਖਾ ਹੈ, ਟੈਲੀਫੋਨ ਕਰੋ, ਚਾਹੇ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰੋ, ਚਾਹੇ ਆਨਲਾਈਨ ਸੰਪਰਕ ਕਰੋ, ਪਰ ਆਪਣਾ ਭੁਲੇਖਾ ਦੂਰ ਕਰੋ। ਪੂਰੀ ਕਲੈਰਿਟੀ ਲੈਣ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਤਾਂ ਕਿ ਤੁਹਾਡੇ ਤੋਂ ਕੋਈ ਗਲਤੀ ਨਾ ਹੋਵੇ। ਬਹੁਤ ਧੰਨਵਾਦ।